ਕੀ ਕੈਪਟਨ ਕਰਨਗੇ ਗੱਦਾਰੀ? ਸੁਖਬੀਰ ਬਾਦਲ ਤਾਂ ਪਹਿਲਾਂ ਹੀ ਬਹੁਤ ਨੇ ਲਾਪਰਵਾਹ ਤੇ ਬੇਪਰਵਾਹ। ਅਕਸਰ ਗੁੱਸੇ ਵਿੱਚ ਰਹਿੰਦੇ ਨੇ ਸਿੱਧੂ ਤੇ ਭਗਵੰਤ ਮਾਨ। ਆਖਰ ਪੰਜਾਬ ਦੀ ਸਿਆਸਤ ਵਿੱਚ ਚੱਲ ਕੀ ਰਿਹਾ, ਪੰਜਾਬ ਵਿੱਚ ਚੱਲ ਕੀ ਰਿਹਾ, ਇਸ ਮੁੱਦੇ ਉੱਤੇ ਇੱਕ ਛੋਟੀ ਜਿਹੀ ਰਿਪੋਰਟ ਹੈ। ਦੇਖਦੇ ਹਾਂ ਕਿ ਆਖਰ ਮਸਲਾ ਕਿੱਥੇ ਕੀ ਖੜਾ ਹੈ, ਪੰਜਾਬੀਆਂ ਦੇ ਮਸਲੇ ਹੱਲ ਹੋ ਰਹੇ ਨੇ ਕਿ ਨਹੀਂ। ਕੈਪਟਨ ਅਮਰਿੰਦਰ ਸਿੰਘ ਨੇ ਕਹਿ ਦਿੱਤਾ ਹੈ ਕਿ ਉਹ ਆਪਣੀ ਪਾਰਟੀ ਬਣਾਉਣਗੇ, ਯਾਨੀ ਕਿ ਕਾਂਗਰਸ ਤੋਂ ਉਹ ਪੂਰੀ ਤਰ੍ਹਾਂ ਵੱਖ ਹੋ ਕੇ ਆਪਣੀ ਨਵੀਂ ਪਾਰਟੀ ਬਣਾਉਣ ਲੱਗੇ ਨੇ। ਕੈਪਟਨ ਦੀ ਗੱਦਾਰੀ ਦੀ ਗੱਲ ਤਾਂ ਹੈ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਭਾਜਪਾ ਖੇਤੀ ਕਾਨੂੰਨ ਰੱਦ ਕਰ ਦਿੰਦੀ ਹੈ ਤਾਂ ਉਹ ਭਾਜਪਾ ਦੇ ਨਾਲ ਰਲ ਕੇ ਪਾਰਟੀ ਬਣਾ ਸਕਦੇ ਨੇ। ਨਾਲ ਹੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੀ ਕਿਹਾ ਕਿ ਜੋ ਅਕਾਲੀ ਦਲ ਤੋਂ ਵੱਖ ਹੋ ਚੁੱਕੀਆਂ ਪਾਰਟੀਆਂ ਨੇ, ਚਾਹੇ ਟਕਸਾਲੀ ਨੇ ਜਾਂ ਫਿਰ ਢੀਂਡਸਾ ਹੋਣੇ ਨੇ, ਉਹਨਾਂ ਨਾਲ ਵੀ ਵਿਚਾਰ ਚਰਚਾ ਚੱਲ ਰਹੀ ਹੈ। ਜੇਕਰ ਉਹ ਵੀ ਮੰਨ ਜਾਂਦੇ ਨੇ ਤਾਂ ਸਾਰਿਆਂ ਨੂੰ ਮਿਲਾ ਕੇ ਇੱਕ ਪਾਰਟੀ ਬਣਾਈ ਜਾਵੇਗੀ। ਕੈਪਟਨ ਸਾਹਿਬ, ਤੁਸੀਂ ਖੁਦ ਕਹਿੰਦੇ ਹੋ ਕਿ ਕਾਂਗਰਸ ਦੀ ਵਿਚਾਰਧਾਰਾ ਹੈ ਕਿ ਨਵਿਆਂ ਨੂੰ ਅੱਗੇ ਲੈ ਕੇ ਆਈਏ, ਫਿਰ ਤੁਸੀਂ ਕੁਰਸੀ ਦਾ ਮੋਹ ਕਿਉਂ ਨਹੀਂ ਛੱਡ ਰਹੇ, ਸਿਆਸਤ ਦਾ ਮੋਹ ਕਿਉਂ ਨਹੀਂ ਛੱਡ ਰਹੇ? ਜਾਂ ਫਿਰ ਆਪਣੀ ਈਗੋ ਸੈਟੀਸਫਾਈ ਕਰਨ ਲਈ ਕੈਪਟਨ ਸਾਹਿਬ ਹੁਣ ਨਵੀਂ ਪਾਰਟੀ ਲੈ ਕੇ ਆਉਣ ਦੀ ਗੱਲ ਕਰ ਰਹੇ ਨੇ? ਉਸੇ ਕਾਂਗਰਸ ਨੂੰ ਐਡਮਾਇਰ ਕਰਦੇ ਰਹੇ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਸੋਚ ਨੂੰ ਵੀ ਸਲਾਮ ਕਰਦੇ ਰਹੇ ਨੇ ਕਿ ਨਵਿਆਂ ਨੂੰ ਅੱਗੇ ਆਉਣਾ ਚਾਹੀਦਾ। ਫਿਰ ਕਿਉਂ ਕੈਪਟਨ ਸਾਹਿਬ ਆਪਣੀ ਕੁਰਸੀ ਨਹੀਂ ਛੱਡਣਾ ਚਾਹੁੰਦੇ? ਕਿਉਂ ਕੈਪਟਨ ਸਾਹਿਬ ਨਵਿਆਂ ਨੂੰ ਮੌਕਾ ਨਹੀਂ ਦੇਣਾ ਚਾਹੁੰਦੇ? ਕਿਉਂ ਕੈਪਟਨ ਸਾਹਿਬ ਨਵੀਂ ਪਾਰਟੀ ਬਣਾਉਣ ਲੱਗੇ ਹੋਏ ਨੇ? ਕੈਪਟਨ ਸਾਹਿਬ ਦਾ ਕਹਿਣਾ ਹੈ ਕਿ ਸਿੱਧੂ ਚਾਹੇ ਕਾਂਗਰਸ ਵਿੱਚ ਰਹੇ ਨਾ ਰਹੇ, ਪਰ ਮੈਂ ਕਾਂਗਰਸ ਵਿੱਚ ਨਹੀਂ ਰਹਾਂਗਾ, ਨਵੀਂ ਪਾਰਟੀ ਬਣਾ ਕੇ ਹਰ ਵੇਲੇ ਪੰਜਾਬ ਦੇ ਲਈ ਲੜਦਾ ਰਹਾਂਗਾ। ਪਰ ਕੈਪਟਨ ਸਾਹਿਬ, ਇਹ ਵੀ ਤਾਂ ਸੋਚੋ ਕਿ ਜੇਕਰ ਤੁਸੀਂ ਕਹਿੰਦੇ ਹੋ ਕਿ ਨਵਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ ਤਾਂ ਤੁਹਾਡੀ ਪਾਰਟੀ ਪੰਜਾਬ ਦੇ ਵਿੱਚ ਕੀ ਆਧਾਰ ਬਣਾ ਸਕੇਗੀ? ਪਰ ਤੁਸੀਂ ਤਾਂ ਗੱਲਾਂ ਫੇਰ ਉਹੀ ਕਰ ਰਹੇ ਹੋ, ਢੀਂਡਸਾ ਜਾਂ ਬ੍ਰਹਮਪੁਰਾ ਹੋਣੇ ਜੋ ਪਹਿਲਾਂ ਹੀ ਇੱਕ ਵੱਖ ਹੋ ਚੁੱਕੇ ਨੇ ਅਕਾਲੀ ਦਲ ਤੋਂ, ਟਕਸਾਲੀ ਨੇ, ਆਪਣੀ ਉਮਰ ਤੋਂ ਅੱਧੇ ਤੋਂ ਵੱਧ ਪੜਾਅ ਪੂਰਾ ਕਰ ਚੁੱਕੇ ਨੇ, ਫਿਰ ਨਵੇਂ ਚਿਹਰੇ ਕਿਹੜੇ ਨੇ? ਇਹ ਤਾਂ ਫਿਰ ਪੁਰਾਣੇ ਨੇ, ਬਜ਼ੁਰਗ ਨੇ, ਤੇ ਨਵਿਆਂ ਨੂੰ ਅੱਗੇ ਕੌਣ ਲੈ ਕੇ ਆਏਗਾ? ਇਸੇ ਨੂੰ ਚੀਜ਼ ਨੂੰ ਲੈ ਕੇ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਕੈਪਟਨ ਅਮਰਿੰਦਰ ਤੇ ਤੰਜ ਕੱਸਿਆ ਤੇ ਨਾਲ ਹੀ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਪੈੜ ਪੈੜ ਤੇ ਕਾਂਗਰਸ ਅਤੇ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਿਆ। ਭਾਰਤ ਨੂੰ, ਪੰਜਾਬ ਨੂੰ ਪਾਕਿਸਤਾਨ ਜਾਂ ਚੀਨ ਤੋਂ ਓਨਾ ਖਤਰਾ ਨਹੀਂ ਹੈ ਜਿੰਨਾ ਕੈਪਟਨ ਅਮਰਿੰਦਰ ਸਿੰਘ ਦੀ ਸੋਚ ਤੋਂ। ਇਹ ਵੀ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ।
ਜਿਸ ਆਦਮੀ ਨੂੰ ਹਮੇਸ਼ਾ ਕਾਂਗਰਸ ਨੇ ਅਹੁਦੇ ਬਖਸ਼ੇ, ਹਮੇਸ਼ਾ ਆਨਰ ਕੀਤਾ, ਬੇਸ਼ੱਕ ਟਾਈਮ ਟੂ ਟਾਈਮ ਕੈਪਟਨ ਸਾਹਿਬ ਕਾਂਗਰਸ ਦੀ ਪਿੱਠ 'ਚ ਛੁਰਾ ਮਾਰਦੇ ਰਹੇ। ਉਹਨਾਂ ਦੀ ਲੈਂਗੁਏਜ 'ਚ ਮੈਂ ਕਹੂੰਗਾ ਕਿ ਉਹ ਜਦੋਂ ਕੋਈ ਉਹਨਾਂ ਦੇ ਨਾਲ ਨਾਰਾਜ਼ ਹੁੰਦਾ ਸੀ ਤਾਂ ਉਹਨੂੰ ਇਹ ਕਹਿ ਦਿੰਦੇ ਸੀ, ਇਹ ਬੈਕ ਸਟੈਬਿੰਗ ਕਰ ਰਿਹਾ। ਸਤਾਨਵੇਂ ਦੇ ਵਿੱਚ ਜਿਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਇਹਨਾਂ ਨੂੰ ਟਿਕਟ ਤੋਂ ਬਿਲਕੁਲ ਇਨਕਾਰ ਕਰ ਦਿੱਤਾ, ਇਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ ਕਿਤੋਂ ਵੀ ਟਿਕਟ ਨਹੀਂ ਦੇਣੀ, ਤੇ ਮੇਰਾ ਖਿਆਲ ਕਿ ਉਹਦੇ ਤੋਂ ਵੱਧ ਕਿਤੇ ਵੀ ਇਹਨਾਂ ਦੀ ਹਿਊਮਿਲੇਸ਼ਨ ਨਹੀਂ ਹੋਈ। ਸਭ ਤੋਂ ਵੱਧ ਹਿਊਮਿਲੇਟ ਜੇ ਕਿਤੇ ਸਰਦਾਰ ਕੈਪਟਨ ਅਮਰਿੰਦਰ ਸਿੰਘ ਹੋਏ ਤੇ ਉਸ ਵੇਲੇ ਜਿਸ ਵੇਲੇ ਬਾਦਲਾਂ ਨੇ ਇਹਨਾਂ ਨੂੰ ਧੱਕਾ ਮਾਰ ਕੇ ਬਾਹਰ ਕੱਢ ਦਿੱਤਾ, ਤੇ ਬਦਕਿਸਮਤੀ ਦੇ ਨਾਲ ਉਸ ਵੇਲੇ ਮਿਸਿਸ ਭੱਠਲ ਨੇ ਇਹਨਾਂ ਨੂੰ ਕਾਂਗਰਸ ਅਠਾਨਵੇਂ ਦੇ ਵਿੱਚ ਜੁਆਇਨ ਕਰਾ ਲਈ। ਤੇ ਮੇਰੇ ਖਿਆਲ 'ਚ ਕਿਤੇ ਉਸ ਵੇਲੇ ਕਾਂਗਰਸ ਕੈਪਟਨ ਸਾਹਿਬ ਦੀ ਬਾਂਹ ਨਾ ਫੜਦੀ ਤੇ ਅੱਜ ਕੈਪਟਨ ਅਮਰਿੰਦਰ ਸਿੰਘ ਸਾਢੇ ਨੌ ਸਾਲ ਚੀਫ ਮਿਨਿਸਟਰ ਕਦੀ ਨਾ ਬਣਦੇ। ਤੇਈ ਸਾਲ ਪਾਰਟੀ ਦੇ ਵਿੱਚ ਰਹੇ, ਅਠਾਨਵੇਂ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਤੇਈ ਸਾਲ ਸੀਗੇ, ਤੇ total time as a party supremo ਇਹ ਸਾਢੇ ਉੱਨੀ ਸਾਲ ਕਾਂਗਰਸ ਦੀਆਂ ਤੇ ਪੋਸਟਾਂ ਦੇ ਉੱਤੇ ਸਿਰਫ ਮੇਰੇ ਖਿਆਲ ਦੋ ਢਾਈ ਸਾਲ ਹੀ ਇੱਧਰ ਉੱਧਰ ਰਹੇ ਨੇ। ਤੇ ਅੱਜ ਇਹਨਾਂ ਨੂੰ ਪਾਰਟੀ ਨੂੰ ਛੱਡਣਾ ਜਾਂ ਪਾਰਟੀ ਦੇ ਅਗੇਂਸਟ ਬੋਲਣਾ ਮੇਰੇ ਖਿਆਲ ਸਾਰੇ ਪੰਜਾਬੀਆਂ ਨੂੰ ਵੀ ਦੁੱਖ ਲੱਗਾ ਹੋਏਗਾ। ਔਰ ਮੈਂ ਕਹੂੰਗਾ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਅਪਰਚੂਨਿਸਟ ਲੀਡਰ ਆ, ਜਿਹਨੇ ਹਮੇਸ਼ਾ ਆਪਣੇ ਲਈ ਸੋਚਿਆ, ਆਪਣੇ ਪਰਿਵਾਰ ਲਈ ਸੋਚਿਆ, ਆਪਣੇ ਸਾਥੀਆਂ ਲਈ ਸੋਚਿਆ। ਇਸ ਕਰਕੇ ਤੁਹਾਨੂੰ ਅੱਜ ਮੈਂ ਕਿਹਾ ਸੀ, ਇਹ ਮੈਂ ਦਿੱਤੀ ਡਿਟੇਲ ਦਿੱਤੀ ਆ। ਤੇ ਅਸੀਂ ਸਾਰੇ ਉੱਥੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਪੰਜਾਬ ਦੇ ਵਿੱਚ ਸਾਨੂੰ ਜਿਹੜੀਆਂ ਚੀਜ਼ਾਂ ਦਾ ਖਤਰਾ ਉਹਨਾਂ ਨੂੰ ਸਾਨੂੰ ਦੇਖਣਾ ਪਏਗਾ। ਤੇ ਕੈਪਟਨ ਸਾਹਿਬ ਇਹ ਸਾਢੇ ਚਾਰ ਸਾਲ ਅਰੂਸਾ ਕਿਉਂ ਰੱਖੀ ਇੱਥੇ ਫਿਰ ਇੰਡੀਆ ਦੇ ਵਿੱਚ? ਆਪਣੇ ਕਿਉਂ ਆਫੀਸ਼ੀਅਲ ਜਿਹੜਾ ਤੁਹਾਡਾ ਰੈਜ਼ੀਡੈਂਸੀ ਚੀਫ ਮਿਨਿਸਟਰ ਦਾ ਉੱਥੇ ਕਿਉਂ ਰੱਖੀ ਗਈ? ਕਿਉਂ ਨਹੀਂ ਦਿੱਲੀ ਵਾਲਿਆਂ ਨੇ ਉਹਦਾ ਵੀਜ਼ਾ ਕੈਂਸਲ ਕੀਤਾ? ਜੇ I S I ਦੀ ਗੱਲ ਆਪਾਂ ਕਰਦੇ ਹਾਂ, ਕਿਉਂ ਜਿਸ ਵੇਲੇ ਤੁਹਾਡੇ ਜਦੋਂ ਅਸੀਂ ਤੁਹਾਡੇ ਅਗੇਂਸਟ ਚੱਲੇ ਹਾਂ, ਕਿਉਂ ਉਸ ਵੇਲੇ ਅਰੂਸਾ ਵਾਪਸ ਪਾਕਿਸਤਾਨ ਚਲੀ ਗਈ? ਇਹਨਾਂ ਗੱਲਾਂ ਦਾ ਜਵਾਬ ਕੈਪਟਨ ਅਮਰਿੰਦਰ ਸਿੰਘ ਨੂੰ ਦੇਣਾ ਪਏਗਾ। ਮੈਨੂੰ ਇਹ ਗੱਲਾਂ ਅੱਜ ਕਹਿੰਦਿਆਂ ਦੁੱਖ ਲੱਗ ਰਿਹਾ ਕਿ ਉਸ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਅਸੀਂ ਜ਼ਿੰਦਗੀ ਕੱਢ ਦਿੱਤੀ, ਤੇ ਜਿਸ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦੇ ਸੀ ਕਿ ਮੈਨ ਆਫ ਕਰੈਕਟਰ ਆ, ਇਹਦਾ ਕੋਈ ਸਟੈਂਡ ਹੋਏਗਾ। ਅੱਜ ਮੈਂ ਦੇਖ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਮਿੱਟੀ 'ਚ ਮਿਲ ਗਿਆ। ਜਿੱਦਾਂ ਕਹਿੰਦੇ ਹੁੰਦੇ ਆ ਕਿ ਅਖੀਰ।
ਸੁਖਬੀਰ ਸਿੰਘ ਬਾਦਲ ਲਾਪਰਵਾਹ, ਬੇਪਰਵਾਹ ਇਹ ਕਿਉਂ ਹੈ? ਕਿਉਂਕਿ ਉਹਨਾਂ ਦਾ ਫਿਲਹਾਲ ਧਿਆਨ ਸਿਰਫ ਤੇ ਸਿਰਫ ਆਪਣੀ ਪਾਰਟੀ ਦੇ ਨੁਮਾਇੰਦਿਆਂ ਦੀਆਂ ਟਿਕਟਾਂ ਵੰਡਣ ਵੱਲ ਲੱਗਿਆ ਹੋਇਆ ਹੈ। ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਕਿ ਕਿਸਾਨੀ ਮੁੱਦੇ ਤੇ ਕੀ ਚੱਲ ਰਿਹਾ ਹੈ। ਉਹਨਾਂ ਨੂੰ ਫਿਲਹਾਲ ਕੋਈ ਮਤਲਬ ਨਹੀਂ ਹੈ ਕਿ ਕਿਸਾਨਾਂ ਦਾ ਮੁੱਦਾ ਹੱਲ ਕਿਵੇਂ ਹੋਵੇ। ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਕਿ ਪੰਜਾਬ ਦੇ ਲੋਕਾਂ ਦੀ ਗੱਲ ਸੁਣੀ ਜਾਵੇ ਜਾਂ ਨਾ ਸੁਣੀ ਜਾਵੇ। ਉਹ ਬੇਪਰਵਾਹ ਤੇ ਲਾਪਰਵਾਹ ਹੋ ਕੇ ਸਿਰਫ ਆਪਣੀ ਪਾਰਟੀ ਦੇ ਲੋਕਾਂ ਦੀਆਂ ਟਿਕਟਾਂ ਵੰਡਣ ਵਿੱਚ ਲੱਗੇ ਹੋਏ ਨੇ। ਕਦੇ ਸੱਠ ਲੋਕਾਂ ਦੀ ਇਕੱਠਿਆਂ ਤੇ ਕਦੇ ਦਸ ਜਾਂ ਕਦੇ ਚਾਰ ਲੋਕਾਂ ਦੀ ਟਿਕਟਾਂ ਦੀ ਵੰਡ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਪੂਰੀ ਤਰ੍ਹਾਂ ਆਪਣਾ ਕਬਜ਼ਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉੱਤੇ ਪੂਰੀ ਤਰ੍ਹਾਂ ਕਰਕੇ ਆਪਣੀ ਮਨਮਰਜ਼ੀ ਕਰ ਰਹੇ ਨੇ। ਇੱਥੋਂ ਤੱਕ ਕਿ ਪੈਰਾਸ਼ੂਟ ਕੈਂਡੀਡੇਟ ਵੀ ਉਤਾਰ ਰਹੇ ਨੇ।
ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਪਰਵਾਹ ਨਹੀਂ ਹੈ ਕਿ ਜੋ ਪਹਿਲਾਂ ਤੋਂ ਪਾਰਟੀ ਦੇ ਵਿੱਚ ਜੁੜੇ ਹੋਏ ਲੋਕ ਨੇ ਉਹ ਕੀ ਕਹਿਣਗੇ। ਸੁਲਤਾਨਪੁਰ ਲੋਧੀ ਇੱਕ ਵੱਡੀ ਸੀਟ ਹੈ ਜਿਸ ਤੇ ਸੁਖਬੀਰ ਸਿੰਘ ਬਾਦਲ ਵੱਡੀ ਦੇਰ ਤੋਂ ਨਜ਼ਰ ਬਣਾਏ ਹੋਏ ਨੇ, ਉਸ ਨੂੰ ਵਾਪਸ ਜਿੱਤਣਾ ਚਾਹੁੰਦੇ ਨੇ ਤੇ ਉੱਥੇ ਜੋ ਪਹਿਲਾਂ ਹੀ ਗਰਾਊਂਡ ਲੈਵਲ ਤੇ ਅਕਾਲੀ ਕੰਮ ਕਰ ਰਹੇ ਸੀ ਉਹਨਾਂ ਨੂੰ ਛੱਡ ਕੇ ਇੱਕ ਪੈਰਾਸ਼ੂਟ ਕੈਂਡੀਡੇਟ ਜੋ ਪਹਿਲਾਂ ਕਾਂਗਰਸ ਸਰਕਾਰ ਦੇ ਵਿੱਚ ਮਾਰਕਫੈਡ ਦੇ ਅੰਦਰ ਚੇਅਰਮੈਨ ਰਹੇ ਨੇ, ਉਹਨਾਂ ਨੂੰ ਪੈਰਾਸ਼ੂਟ ਕੈਂਡੀਡੇਟ ਬਣਾ ਦਿੱਤਾ ਹੈ। ਤਾਂ ਕਹਿ ਸਕਦੇ ਹਾਂ ਸੁਖਬੀਰ ਸਿੰਘ ਬਾਦਲ ਲਾਪਰਵਾਹ ਤੇ ਬੇਪਰਵਾਹ ਨੇ। ਤੇ ਦੂਜੇ ਪਾਸੇ ਗੱਲ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਅਤੇ ਭਗਵੰਤ ਮਾਨ, ਦੋਵੇਂ ਹੀ ਅਕਸਰ ਗੁੱਸੇ ਵਿੱਚ ਰਹਿੰਦੇ ਨੇ। ਕਿਉਂ? ਕਿਉਂਕਿ ਪਾਰਟੀ ਇਹਨਾਂ ਦੀ ਗੱਲ ਨਹੀਂ ਸੁਣਦੀ। ਨਵਜੋਤ ਸਿੰਘ ਸਿੱਧੂ ਕਈ ਵਾਰ ਅਸਤੀਫਾ ਦੇ ਚੁੱਕੇ ਨੇ ਕਿ ਹਾਂਜੀ ਮੇਰੀ ਗੱਲ ਸੁਣੋ, ਨਹੀਂ ਤੇ ਮੈਂ ਅਸਤੀਫਾ ਦੇ ਦਿਆਂਗਾ। ਹੁਣ ਵੀ ਅਸਤੀਫਾ ਦਿੱਤਾ ਸੀ, ਪਰ ਖੈਰ ਹਾਈਕਮਾਨ ਨੇ ਨਾਮਨਜ਼ੂਰ ਕਰ ਦਿੱਤਾ ਹੈ, ਜਾਂ ਫਿਰ ਕਹਿ ਦਈਏ ਕਿ ਹਾਈਕਮਾਨ ਨੇ ਸਿੱਧੂ ਨੂੰ ਅਜਿਹਾ ਡਰਾਇਆ ਕਿ ਸਿੱਧੂ ਹੁਣ ਚੁੱਪ ਕਰਕੇ ਬੈਠ ਗਏ ਨੇ। ਨਹੀਂ ਤਾਂ ਹਰ ਰੋਜ਼ ਕਿਸੇ ਨਾ ਕਿਸੇ ਮਸਲੇ ਤੇ ਹੰਗਾਮਾ ਕਰਨ ਵਾਲੇ ਸਿੱਧੂ ਕਈ ਦਿਨਾਂ ਤੋਂ ਚੁੱਪ ਹੋਏ ਬੈਠੇ ਨੇ। ਲਖੀਮਪੁਰ ਵਿੱਚ ਮੌਨ ਵਰਤ ਧਾਰਿਆ ਸੀ, ਪਰ ਉਹ ਲਖੀਮਪੁਰ ਦੇ ਜੋ ਸ਼ਹੀਦ ਕਿਸਾਨ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਸੀ। ਉਹਨਾਂ ਨੂੰ ਜੋ ਅਜੇ ਮਿਸ਼ਰਾ ਹੈ, ਆਸ਼ੀਸ਼ ਮਿਸ਼ਰਾ ਹੈ, ਉਹਨਾਂ ਦੀ ਗ੍ਰਿਫਤਾਰੀ ਹੋਈ। ਸਿੱਧੂ ਨੇ ਆਪਣਾ ਮੌਨ ਵਰਤ ਵੀ ਤੋੜ ਦਿੱਤਾ ਹੈ, ਪਰ ਹੁਣ ਜੋ ਪੰਜਾਬ ਦੇ ਮੁੱਦੇ ਆ ਉਹਨਾਂ ਦੇ ਉੱਤੇ ਮੌਨ ਧਾਰਿਆ ਹੋਇਆ ਹੈ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਜੋ ਹਾਲੇ ਤੱਕ ਪੰਜਾਬ ਦੇ ਵਿੱਚ ਆਪਣਾ ਮੁੱਖ ਮੰਤਰੀ ਦਾ ਚਿਹਰਾ ਨਹੀਂ ਅਨਾਉਂਸ ਕਰ ਸਕੀ, ਉਸੇ ਗੱਲ ਨੂੰ ਲੈ ਕੇ ਭਗਵੰਤ ਮਾਨ ਵੀ ਲੰਮੇ ਸਮੇਂ ਤੋਂ ਭਾਵੇਂ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਜ਼ਰੂਰ ਨਜ਼ਰ ਆਉਂਦੇ ਨੇ, ਪਰ ਫਿਰ ਵੀ ਉਹ ਚੁੱਪ ਰਹਿੰਦੇ ਨੇ। ਭਗਵੰਤ ਮਾਨ ਇਹ ਸੋਚਦੇ ਹੋਣਗੇ ਕਿ ਇੰਨੀ ਦੇਰ ਤੋਂ ਆਮ ਆਦਮੀ ਪਾਰਟੀ ਦਾ ਆਧਾਰ ਉਹਨਾਂ ਨੇ ਕੇਂਦਰ ਤੱਕ ਬਣਾਇਆ ਹੋਇਆ ਹੈ, ਇੰਨੀ ਦੇਰ ਤੋਂ ਉਹ ਪੰਜਾਬ ਦੀ ਸਿਆਸਤ ਤੋਂ ਲੜਦੇ ਹੋਏ ਕੇਂਦਰ ਵਿੱਚ ਉਹਨਾਂ ਨੇ ਆਪਣਾ ਦਬਦਬਾ ਬਣਾਇਆ ਹੋਇਆ, ਤਾਂ ਕਿਉਂ ਇਸ ਵਾਰ ਨਾ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਵੇ। ਆਮ ਆਦਮੀ ਪਾਰਟੀ ਦੇ ਕਈ ਆਗੂ ਵਿੱਚ ਵਿੱਚ ਇਹ ਵੀ ਗੱਲਾਂ ਕਰਦੇ ਨੇ ਕਿ ਭਗਵੰਤ ਮਾਨ ਨੂੰ ਸੀਐਮ ਦਾ ਚਿਹਰਾ ਅਨਾਉਂਸ ਕਰ ਦੇਣਾ ਚਾਹੀਦਾ ਹੈ, ਪਰ ਅਰਵਿੰਦ ਕੇਜਰੀਵਾਲ ਹਰ ਵਾਰ ਆਉਂਦੇ ਨੇ ਤੇ ਬਿਨਾਂ ਅਨਾਉਂਸ ਕੀਤੇ ਮੁੱਖ ਮੰਤਰੀ ਦਾ ਚਿਹਰਾ ਵਾਪਸ ਚਲੇ ਜਾਂਦੇ ਨੇ। ਇਸੇ ਨੂੰ ਲੈ ਕੇ ਭਗਵੰਤ ਮਾਨ ਕਈ ਦੇਰ ਤੋਂ ਚੁੱਪ ਬੈਠੇ ਨੇ, ਸਿਰਫ ਆਪਣੇ ਪਿੰਡ ਆਪਣੇ ਦਫ਼ਤਰ ਦੇ ਵਿੱਚ ਬੈਠ ਕੇ ਲੋਕਾਂ ਨੂੰ ਮਿਲਦੇ ਨੇ, ਪਰ ਕੋਈ ਵੱਡੀ ਬਿਆਨਬਾਜ਼ੀ ਨਹੀਂ, ਕਿਉਂਕਿ ਇੰਨੀਆਂ ਵੱਡੀਆਂ ਘਟਨਾਵਾਂ ਵਾਪਰੀਆਂ ਨੇ, ਚਾਹੇ ਸਿੰਘੂ ਬਾਰਡਰ ਹੋਵੇ, ਚਾਹੇ ਲਖੀਮਪੁਰ ਹੋਵੇ ਤੇ ਜਾਂ ਫਿਰ ਪੰਜਾਬ ਦੀ ਸਿਆਸਤ ਹੋਵੇ, ਭਗਵੰਤ ਮਾਨ ਦਾ ਕੋਈ ਵੱਡਾ ਧਮਾਕੇਦਾਰ ਬਿਆਨ ਸਾਹਮਣੇ ਨਹੀਂ ਆਇਆ। ਟਵੀਟ ਆਉਂਦਾ ਪਰ ਫਿਰ ਵੀ ਇਹ ਖੁੱਲ੍ਹ ਕੇ ਬਿਆਨ ਨਹੀਂ ਦਿੱਤਾ ਜਾਂਦਾ। ਤੇ ਗੱਲ ਕਰਦੇ ਹਾਂ ਅੰਤ ਨੂੰ ਸੁਖਪਾਲ ਖਹਿਰਾ। ਸੁਖਪਾਲ ਖਹਿਰਾ ਨੇ ਪਹਿਲਾਂ ਆਮ ਆਦਮੀ ਪਾਰਟੀ ਤੋਂ ਵਿਧਾਇਕੀ ਜਿੱਤੀ, ਜਦੋਂ ਉਹਨਾਂ ਨੂੰ ਮਨਮਰਜ਼ੀਆਂ ਨਹੀਂ ਕਰਨ ਦਾ ਮੌਕਾ ਮਿਲਿਆ ਤਾਂ ਵਿਚਾਲੋਂ ਹੀ ਪਾਰਟੀ ਦੀ ਛੱਡ ਕੇ ਆਪਣੀ ਵੱਖਰੀ ਪਾਰਟੀ ਬਣਾ ਲਈ। ਤੇ ਹੁਣ ਬਾਅਦ ਵਿੱਚ ਕਾਂਗਰਸ ਵਿੱਚ ਕੈਪਟਨ ਅਮਰਿੰਦਰ ਸਾਹਿਬ ਨੇ ਜਦੋਂ ਸੁਖਪਾਲ ਖਹਿਰਾ ਨੂੰ ਸੱਦਿਆ ਤਾਂ ਸੁਖਪਾਲ ਖਹਿਰਾ ਹੱਸਦੇ ਹੋਏ ਵਾਪਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਪਰ ਫਿਰ ਬਾਅਦ ਵਿੱਚ ਜਦੋਂ ਤਖਤਾ ਪਲਟ ਹੋਇਆ, ਕੈਪਟਨ ਅਮਰਿੰਦਰ ਸਿੰਘ ਦਾ ਮੁੱਖ ਮੰਤਰੀ ਦਾ ਅਹੁਦਾ ਉਹਨਾਂ ਤੋਂ ਵਾਪਸ ਲੈ ਲਿਆ ਗਿਆ, ਤਾਂ ਉਸ ਤੋਂ ਬਾਅਦ ਇੱਕ ਮਹੀਨੇ ਦਾ ਸਮਾਂ ਹੋ ਗਿਆ ਤਾਂ ਸੁਖਪਾਲ ਸਿੰਘ ਖਹਿਰਾ ਦਾ ਅਸਤੀਫਾ ਵੀ ਮਨਜ਼ੂਰ ਹੋ ਗਿਆ। ਸੁਖਪਾਲ ਸਿੰਘ ਖਹਿਰਾ ਦਾ ਉਹ ਅਸਤੀਫਾ ਜੋ ਉਹਨਾਂ ਨੇ ਕੈਪਟਨ ਦੇ ਹਮਾਇਤ ਵਿੱਚ ਆਉਂਦੇ ਹੋਏ ਕਾਂਗਰਸ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਦਿੱਤਾ ਸੀ, ਪਰ ਹੁਣ ਇੱਕ ਮਹੀਨੇ ਬਾਅਦ ਸੁਖਪਾਲ ਸਿੰਘ ਖਹਿਰਾ ਦਾ ਉਹ ਅਸਤੀਫਾ ਵੀ ਮਨਜ਼ੂਰ ਹੋ ਗਿਆ। ਪੰਜਾਬ ਦੀ ਸਿਆਸਤ ਵਿੱਚ ਬਹੁਤ ਉਥਲ-ਪੁਥਲ ਹੋ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਆਪਣੀ ਪਾਰਟੀ ਬਣਾਉਣ ਤੇ ਲੱਗੇ ਹੋਏ ਨੇ। ਸੁਖਬੀਰ ਬਾਦਲ ਨੂੰ ਫਿਲਹਾਲ ਪੰਜਾਬ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਨਵਜੋਤ ਸਿੰਘ ਸਿੱਧੂ, ਭਗਵੰਤ ਮਾਨ ਆਪ ਗੁੱਸੇ ਵਿੱਚ ਨੇ। ਕਾਂਗਰਸ ਹਾਲਾਂਕਿ ਨਵਾਂ ਅਹੁਦਾ, ਨਵੇਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਅਮਰਿੰਦਰ ਰਾਜਾ ਵੜਿੰਗ ਦਾ ਦੇਖਿਆ ਜਾ ਰਿਹਾ ਇਸ ਵੇਲੇ ਬਹੁਤ ਐਕਸ਼ਨ ਵਿੱਚ ਨੇ ਕਿ ਕਿਸੇ ਤਰੀਕੇ ਨਾਲ ਕਾਂਗਰਸ ਨੂੰ ਮੁੜ ਤੋਂ ਸੁਰਜੀਤ ਕੀਤਾ ਜਾ ਸਕੇ। ਜਿਸ ਵੇਲੇ ਲਾਹਾ ਲੈਣ ਦਾ ਫਾਇਦਾ ਸੀ, ਉਸ ਵੇਲੇ ਸੁਖਬੀਰ ਸਿੰਘ ਬਾਦਲ ਆਪਣੀ ਪਾਰਟੀ ਦੇ ਨੁਮਾਇੰਦਿਆਂ ਦੇ ਵੱਲ ਰਹੇ। ਆਮ ਆਦਮੀ ਪਾਰਟੀ ਹਾਲੇ ਵੀ ਉਸ ਤਰੀਕੇ ਨਾਲ ਮਜ਼ਬੂਤ ਨਹੀਂ ਹੋ ਸਕੀ, ਤਾਂ ਕਾਂਗਰਸ ਦਾ ਜੋ ਨੁਕਸਾਨ ਹੋਇਆ ਸੀ, ਹੁਣ ਕਾਂਗਰਸ ਉਹ ਨੁਕਸਾਨ ਦੁਬਾਰਾ ਤੋਂ ਪੂਰਾ ਕਰ ਰਹੀ ਹੈ। ਪਰ ਖੈਰ, ਪੰਜਾਬ ਦੀ ਸਿਆਸਤ ਦੇ ਵਿੱਚੋਂ ਕਿਸਾਨਾਂ ਦਾ ਜੋ ਮੁੱਦਾ ਹੈ ਉਸ ਵੱਲ ਹਜੇ ਵੀ ਧਿਆਨ ਨਹੀਂ ਜਾ ਰਿਹਾ। ਨਾ ਤਾਂ ਉਹਨਾਂ ਦਾ ਮਸਲਾ ਹੱਲ ਹੋ ਰਿਹਾ ਹੈ ਤੇ ਨਾ ਹੀ ਕੋਈ ਇਸ ਦੇ ਸੰਕੇਤ ਨਜ਼ਰ ਆ ਰਹੇ ਨੇ। ਹਾਲਾਂਕਿ ਕੈਪਟਨ ਅਮਰਿੰਦਰ ਨੇ ਕਹਿ ਦਿੱਤਾ ਹੈ ਕਿ ਜੇਕਰ ਕੇਂਦਰ ਸਰਕਾਰ, ਮੋਦੀ ਸਰਕਾਰ ਕਿਸਾਨਾਂ ਦਾ ਮਸਲਾ ਹੱਲ ਕਰ ਦਿੰਦੀ ਹੈ ਤਾਂ ਉਹਨਾਂ ਨਾਲ ਮਿਲ ਕੇ ਪਾਰਟੀ ਬਣਾ ਲੈਣਗੇ। ਯਾਨੀ ਕਿ ਕੈਪਟਨ ਅਮਰਿੰਦਰ ਸਿੰਘ ਆਪਣੀ ਚਾਹੇ ਜੋ ਮਰਜ਼ੀ ਉਮਰ ਹੋਵੇ, ਨਵਿਆਂ ਨੂੰ ਮੌਕਾ ਦੇਣ ਦੀ ਥਾਂ ਆਪ ਕੁਰਸੀ ਦੀਆਂ ਬਾਹਾਂ ਫੜ ਕੇ ਰੱਖਣਾ ਚਾਹੁੰਦੇ ਨੇ। Bureau report, mini pocket.